ਆਪਣਾ ਹਿਸਾਬ ਲਾ ਲਾ, ਮੈਂ ਤੈਨੂੰ ਦੱਸਣ ਡਿਆ ਸੀ, ਤੇ ਤਾਂ ਦਿਨ ਥੋੜੇ ਹੀ, ਮੈਂ ਤੈਨੂੰ ਦੱਸਾਂ।
ਵੀਰ, ਕੀ ਗੱਲ ਹੋ ਗਈ ਆ?
ਤੂੰ ਉਹ ਤੋਂ ਮਾਫੀ ਮੰਗ ਲਾ, ਦੀ ਗੱਲ ਦੱਸਣ ਡਿਆ ਸੀ।
ਕਾਹਤੋਂ ਮਾਫੀ ਮੰਗਾਂ? ਮੇਰਾ ਕਸੂਰ ਤੇ ਦੱਸ ਵੀਰ, ਕਾਹਤੋਂ ਮਾਫੀ ਮੰਗਾਂ?
ਤੈਨੂੰ ਮੈਂ ਦੱਸਣ ਡਿਆ ਈ, ਕਸੂਰ ਤੈਨੂੰ ਪਤਾ ਹੀ ਆ। ਮੈਂ ਤੈਨੂੰ ਇੱਕ ਵਾਰੀ ਫੋਨ ਲਾਉਣਾ, ਇਸ ਤੋਂ ਬਾਅਦ ਮੈਂ ਤੈਨੂੰ ਫੋਨ ਨਹੀਂ ਲਾਉਣਾ।
ਵੀਰ, ਕਸੂਰ ਤੇ ਦੱਸ ਮੇਰਾ, ਕਸੂਰ ਕੀ ਆ?
ਕਸੂਰ ਤੈਨੂੰ ਪਤਾ ਹੀ ਆ। ਮੈਂ ਤੈਨੂੰ ਇੱਕੋ ਗੱਲ, ਮੈਂ ਤੈਨੂੰ ਇਹੋ ਕਰਨ ਲਈ ਫੋਨ ਕੀਤਾ ਸੀ ਚੇਚਾ, ਦਿਨ ਤੇ ਤੂੰ ਥੋੜੇ ਹੀ, ਮੈਂ ਤੈਨੂੰ ਦੱਸਦਾ।
ਉਹ ਭਰਾਵਾ, ਮੇਰਾ ਕਸੂਰ ਤੇ ਦੱਸ ਵੀ ਆਹ ਕਸੂਰ ਆ ਮੇਰਾ, ਤੇ ਮੈਂ ਫਿਰ ਕਹਾਂ ਵੀ ਨਹੀਂ। ਦਰਖਾਸ਼ਾਂ ਉਹਨੇ ਮੇਰੇ ਤੇ ਦਿੱਤੀਆਂ ਵੀਰ, ਮੇਰੀ ਗੱਲ ਸੁਣ, ਉਹਨੇ ਮੇਰੇ ਤੇ ਦਰਖਾਸ਼ਾਂ ਦਿੱਤੀਆਂ, ਸਭ ਕੁਝ ਉਹਨੇ ਕੀਤਾ। ਮੈਂ ਤੇ ਮਾਫੀ ਤਾਂ ਮੰਗਾਂ ਨਾ ਵੀ ਮੇਰਾ ਕਸੂਰ ਹੋਵੇ।
ਹਾਂ।
ਠੀਕ ਹੈ ਨਾ, ਮੇਰਾ ਤੇ ਕੋਈ ਕਸੂਰ ਹੀ ਨਹੀਂ ਹੈ।
ਮੈਂ ਵਾਧੂ ਘਾਟੂ ਗੱਲ ਹੀ ਨਹੀਂ ਕਰਨੀ। ਮੈਂ ਤੈਨੂੰ ਫੋਨ ਲਾਇਆ ਜੇ ਕਰਕੇ ਆ ਮੇਰਾ ਵੀਰ, ਮੈਂ ਤੈਨੂੰ ਸਿੱਧੀ ਗੱਲ ਦੱਸਣ ਡਿਆ ਸੀ, ਠੀਕ ਹੈ ਨਾ? ਆਪਣਾ ਹਿਸਾਬ ਫਿਰ ਆਪੇ ਲਾ ਲਈਂ, ਮੈਂ ਤੈਨੂੰ ਦੱਸ।
ਚੱਲ ਕੋਈ ਨਹੀਂ ਵੀਰ, ਜੇ ਤੇਰੇ ਹੱਥੋਂ ਲਿਖੀ ਆ ਤੇ ਤੇਰੇ ਹੱਥੋਂ ਹੀ ਮਰਨਾ, ਕੋਈ ਗੱਲ ਨਹੀਂ ਆ, ਠੀਕ ਆ।
ਚੱਲ ਠੀਕ ਆ ਫਿਰ।
ਹਾਂ, ਕੋਈ ਨਹੀਂ ਆ।
ਚੰਗਾ, ਚੰਗਾ। ਕੋਈ
ਇਹ ਜਿਹੜੀਆਂ ਧਮਕੀਆਂ ਨੇ, ਜਿਹੜੀਆਂ ਬਾਹਰ ਦੇ ਨੰਬਰ ਤੋਂ ਜੋ ਵੀ ਤੁਹਾਨੂੰ ਕਾਲਾਂ ਆ ਰਹੀਆਂ ਨੇ, ਕਿਹਨਾਂ ਵੱਲੋਂ ਕਰਵਾਈਆਂ ਜਾ ਰਹੀਆਂ ਨੇ?
ਇਹ ਗੁਰਪ੍ਰੀਤ ਸਿੰਘ ਜਿਹੜਾ ਵਿੱਕੂ, ਉਹਦੇ ਵੱਲੋਂ ਕਰਵਾਈ ਜਾ ਰਹੀ ਆ। 28 ਤਰੀਕ ਨੂੰ ਰਾਤ 10:30 ਵਜੇ ਮੈਨੂੰ ਕਾਲ ਆਉਂਦੀ ਬਾਹਰੋਂ ਵੀ ਵਿੱਕੂ ਨਾਲ ਮਤਲਬ ਕਿ ਤੂੰ ਵਾਧੂ ਘਾਟੂ ਬੋਲਿਆ, ਤੇ ਮੈਂ ਕਿਹਾ ਮੈਂ ਵੀਰ ਕੋਈ ਨਹੀਂ ਬੋਲਿਆ। ਤੇ ਆਂਹਦਾ ਮੈਂ ਤੈਨੂੰ ਮਾਰ ਦੇਣਾ ਜੇ ਤੂੰ ਉਹਦੇ ਨਾਲ ਵਾਧੂ ਘਾਟੂ ਬੋਲਿਆ। ਤੇ ਮੈਂ ਕਿਹਾ ਮੈਂ ਵੀਰ ਮੇਰੀ ਕਸੂਰ ਦੱਸ, ਮੈਂ ਕੁਛ ਨਹੀਂ ਬੋਲਿਆ ਉਹਨੂੰ। ਉਸ ਤੋਂ ਬਾਅਦ ਇਹ ਦਿਨੇ ਮੈਨੂੰ ਟੱਕਰਦਾ ਸਕੂਲ ਗਾੜੀ ਤੇ, ਇਹਨੂੰ ਮੈਂ ਪੁੱਛਿਆ, ਵੀਰ ਕੀ ਗੱਲ ਆ, ਤੂੰ ਮੈਨੂੰ ਧਮਕੀਆਂ ਕਾਹਤੋਂ ਦਵਾਉਂਦੇ ਆ? ਇਹਨੇ ਮੈਨੂੰ ਉੱਥੇ ਤੂੰ ਤੂੰ ਮੈਂ ਮੈਂ ਕੀਤੀ ਆ ਤੇ ਬਾਅਦ 'ਚ ਉੱਥੋਂ ਚਲੇ ਗਿਆ। ਨਾ ਕਿ ਮੇਰਾ ਨਾ ਉਹਦੇ ਨਾਲ ਕੋਈ ਵੈਰ, ਨਾ ਕੋਈ ਵਿਰੋਧ ਆ, ਉਹਨੇ ਮੇਰੇ ਤੇ ਦਰਖਾਸ਼ਾਂ ਦਿੱਤੀਆਂ। ਮੈਂ ਕਿਹਾ ਮੈਂ ਕਾਹਦੀ ਮਾਫੀ ਮੰਗਾਂ? ਆਂਹਦਾ ਮੈਂ ਤੈਨੂੰ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਜੇ ਮੰਗਣੀ ਮਾਫੀ ਠੀਕ ਆ, ਨਹੀਂ ਤੇ ਮੈਂ ਤੈਨੂੰ ਇੱਕ ਅੱਧੇ ਦਿਨ 'ਚ ਫਿਰ ਇਹਦਾ ਨਤੀਜਾ ਦੱਸ ਦੂੰਗਾ। ਇੱਕ ਅੱਧੇ ਦਿਨ 'ਚ ਫਿਰ ਤੈਨੂੰ ਪਤਾ ਹੀ ਆ ਕੀ ਕਰਨਾ ਮੈਂ।
ਹਾਂਜੀ ਵੀਰ ਜੀ, ਕੀ ਨਾਮ, ਕਿਹੜਾ ਪਿੰਡ ਹੈ ਤੇ ਕੀ ਮਸਲਾ ਸਾਰਾ?
ਮੇਰਾ ਨਾਮ ਤਾਰਵੀਰ ਸਿੰਘ, ਮੇਰਾ ਪਿੰਡ ਕਸੇਲ ਆ ਜੀ।
ਹਾਂਜੀ।
ਮਸਲਾ ਇਹ ਹੈ ਕਿ ਜੀ ਮੇਰਾ ਥੋੜ੍ਹੇ ਦਿਨ ਪਹਿਲਾਂ ਗੁਰਪ੍ਰੀਤ ਸਿੰਘ ਵਿੱਕੂ ਜਿਹੜਾ, ਉਹਨਾਂ ਨੇ ਪਹਿਲਾਂ ਮੇਰੇ ਤੇ ਦਰਖਾਸਤ ਦਿੱਤੀ ਸੀ ਕੋਈ।
ਕਿੱਥੋਂ ਦਾ ਰਹਿਣ ਵਾਲਾ ਉਹ?
ਉਹ ਕਸੇਲ ਦਾ ਹੀ ਰਹਿਣ ਵਾਲਾ।
ਅੱਛਾ।
ਉਹਨੇ ਮੇਰੇ ਤੇ ਦਰਖਾਸਤ ਦਿੱਤੀ ਸੀ ਕੋਈ ਸਾਡੇ ਤਿੰਨਾਂ ਜਾਣਿਆਂ ਦੇ। ਚਲੋ ਪੁਲਿਸ ਆਈ ਮੇਰੇ ਘਰ, ਉਹਨਾਂ ਇਨਕੁਆਇਰੀ ਕਰਕੇ ਲਾਗੇ ਬੰਨੇ ਸਾਰੇ ਮੋਹਤਬਰਾਂ ਨੂੰ ਪੁੱਛਿਆ ਵੀ ਕਿੱਦਾਂ ਦਾ ਇਸ ਵੀਰ ਦਾ ਕਰੈਕਟਰ, ਤੇ ਉਹ ਲਿਖ ਕੇ ਲੈ ਗਏ। ਚਲੋ ਵਾਪਸ ਚਲ ਗਈ ਦਰਖਾਸਤ, ਉਹ ਹੱਲ ਹੋ ਗਿਆ। ਉਸ ਤੋਂ ਬਾਅਦ ਵੀਰ ਜੀ ਦੋ ਚਾਰ ਦਿਨ ਖਲੋ ਗਏ, ਇਹ ਮੈਨੂੰ ਕਾਲ ਆਉਂਦੀ ਹੈ 28 ਤਰੀਕ ਨੂੰ ਰਾਤ 10:30 ਵਜੇ ਮੈਨੂੰ ਕਾਲ ਆਉਂਦੀ ਬਾਹਰੋਂ ਵੀ ਵਿੱਕੂ ਨਾਲ ਮਤਲਬ ਕਿ ਤੂੰ ਵਾਧੂ ਘਾਟੂ ਬੋਲਿਆ, ਤੇ ਮੈਂ ਕਿਹਾ ਮੈਂ ਵੀਰ ਕੋਈ ਨਹੀਂ ਬੋਲਿਆ। ਤੇ ਆਂਹਦਾ ਮੈਂ ਤੈਨੂੰ ਮਾਰ ਦੇਣਾ ਜੇ ਤੂੰ ਉਹਦੇ ਨਾਲ ਵਾਧੂ ਘਾਟੂ ਬੋਲਿਆ। ਤੇ ਮੈਂ ਕਿਹਾ ਮੈਂ ਵੀਰ ਮੇਰੀ ਕਸੂਰ ਦੱਸ, ਮੈਂ ਕੁਛ ਨਹੀਂ ਬੋਲਿਆ ਉਹਨੂੰ।
ਤੇ ਉਸ ਤੋਂ ਬਾਅਦ ਫੋਨ ਕਰਤਾ ਉਹਨੇ, ਜ਼ਿਆਦਾ 1 ਸੈਕਿੰਡ ਦੀ, ਮੈਨੇ 2 ਸੈਕਿੰਡ ਦੀ ਗੱਲ ਹੋਈ, ਉਹਨੇ ਫੋਨ ਕਰਤਾ। ਉਸ ਤੋਂ ਬਾਅਦ ਇਹ ਦਿਨੇ ਮੈਨੂੰ ਟੱਕਰਦਾ ਸਕੂਲ ਗਾੜੀ ਦੇ, ਇਹਨੂੰ ਮੈਂ ਪੁੱਛਿਆ, ਵੀਰ ਕੀ ਗੱਲ ਆ, ਤੂੰ ਮੈਨੂੰ ਧਮਕੀਆਂ ਕਾਹਤੋਂ ਦਵਾਉਂਦੇ ਆ? ਇਹਨੇ ਮੈਨੇ ਉੱਥੇ ਤੂੰ ਤੂੰ ਮੈਂ ਮੈਂ ਕੀਤੀ ਆ ਤੇ ਬਾਅਦ 'ਚ ਉੱਥੋਂ ਚਲੇ ਗਿਆ। ਉਸ ਤੋਂ ਬਾਅਦ ਉਸ ਦੀ ਰਾਤ ਹੀ ਮੈਨੂੰ ਫੇਰ ਰਾਤ 10:30 ਵਜੇ ਕਾਲ ਆਉਂਦੀ ਫੇਰ ਬਾਹਰੋਂ ਕਿ ਤੂੰ ਉਹ ਤੋਂ ਮਾਫੀ ਕਿਉਂ ਨਹੀਂ ਮੰਗਦਾ, ਤੂੰ ਮਾਫੀ ਮੰਗ ਉਹਦੇ ਤੋਂ। ਮੈਂ ਕਿਹਾ ਵੀਰ ਜੀ ਮੇਰਾ ਕਸੂਰ ਦੱਸੋ, ਮੈਂ ਮਾਫੀ ਮੰਗਾ ਕਾਹਦੀ? ਮੈਂ ਕਿਹਾ ਉਸੇ ਵੀਰ ਨੇ ਦਰਖਾਸ਼ਾਂ ਦਿੱਤੀਆਂ ਮੇਰੇ ਤੇ, ਨਾ ਕਿ ਮੇਰਾ ਨਾ ਉਹਦੇ ਨਾਲ ਕੋਈ ਵੈਰ ਨਾ ਕੋਈ ਵਿਰੋਧ ਆ, ਉਹਨੇ ਮੇਰੇ ਤੇ ਦਰਖਾਸ਼ਾਂ ਦਿੱਤੀਆਂ। ਮੈਂ ਕਿਹਾ ਮੈਂ ਕਾਹਦੀ ਮਾਫੀ ਮੰਗਾ? ਆਂਦਾ ਮੈਂ ਤੈਨੂੰ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਜੇ ਮੰਗਣੀ ਮਾਫੀ ਠੀਕ ਆ, ਨਹੀਂ ਤੇ ਮੈਂ ਤੈਨੂੰ ਇੱਕ ਅੱਧੇ ਦਿਨ 'ਚ ਫਿਰ ਇਹਦਾ ਨਤੀਜਾ ਦੱਸ ਦੂੰਗਾ, ਇੱਕ ਅੱਧੇ ਦਿਨ 'ਚ ਫਿਰ ਤੈਨੂੰ ਪਤਾ ਹੀ ਆ ਕੀ ਕਰਨਾ ਮੈਂ।
ਇਹ ਜਿਹੜੀਆਂ ਧਮਕੀਆਂ ਨੇ, ਜਿਹੜੀਆਂ ਬਾਹਰ ਦੇ ਨੰਬਰ ਤੋਂ ਜੋ ਵੀ ਤੁਹਾਨੂੰ ਕਾਲਾਂ ਆ ਰਹੀਆਂ ਨੇ, ਕਿਹਨਾਂ ਵੱਲੋਂ ਕਰਵਾਈਆਂ ਜਾ ਰਹੀਆਂ ਨੇ?
ਇਹ ਗੁਰਪ੍ਰੀਤ ਸਿੰਘ ਜਿਹੜਾ ਵਿੱਕੂ, ਉਹਦੇ ਵੱਲੋਂ ਕਰਵਾਈ ਜਾ ਰਹੀ ਆ। ਉਹਨੇ ਮੈਨੂੰ ਫੋਨ ਦੇ ਵਿੱਚ ਇਹ ਇੰਨੀ ਗੱਲ ਕਹੀ ਆ ਵੀ ਤੂੰ ਉਹ ਤੋਂ ਮਾਫੀ ਮੰਗ ਲਾ। ਮੈਂ ਕਿਹਾ ਮੈਂ ਮਾਫੀ ਕਿਹੜੀ ਚੀਜ਼ ਦੀ ਮੰਗਾ? ਜੇ ਮੇਰਾ ਕਸੂਰ ਹੋਵੇ ਤੇ ਮੈਂ ਮਾਫੀ ਮੰਗਾ ਉਸ ਤੋਂ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਤੇ ਮੈਨੂੰ ਪਤਾ ਨਹੀਂ, ਇਹਨਾਂ ਪਹਿਲਾਂ ਦਰਖਾਸਤ ਦਿੱਤੀ ਆ ਮੇਰੇ ਤੇ, ਤੇ ਦਰਖਾਸਤ ਵੀ ਚਲੋ ਪੁਲਿਸ ਵਾਲਿਆਂ ਇਨਕੁਆਇਰੀ ਕਰਕੇ ਉਹ ਕਲੀਅਰ ਹੋ ਗਈ ਆ, ਠੀਕ ਹੈ। ਝਗੜੇ ਦਾ ਕਾਰਨ ਤੇ ਮੈਨੂੰ ਆਹ ਨਹੀਂ ਪਤਾ ਇਹਨਾਂ ਦਰਖਾਸਤ ਕਿਉਂ ਦਿੱਤੀ ਮੇਰੇ ਤੇ।
ਤਾਂ ਹੋਰ ਕਿਹੜੇ ਕਿਹੜੇ ਨੰਬਰ ਤੋਂ ਤੁਹਾਨੂੰ ਕਾਲ ਆ ਰਹੀ ਹੈ?
ਜਿਹੜੇ ਨੰਬਰ ਹੈਗੇ ਮੈਂ ਇਹਦੇ ਦਰਖਾਸਤ ਦੇ ਵਿੱਚ ਦਿੱਤੇ ਹੈਗੇ ਨੰਬਰ ਸਾਰੇ ਆਪਾਂ, ਦੋ ਨੰਬਰਾਂ ਤੋਂ ਮੈਨੂੰ ਆਈਆਂ ਕਾਲਾਂ ਤੇ ਦਰਖਾਸਤ ਦਿੱਤੀ ਜੀ।
ਤੁਸੀਂ ਵੀ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਸਾਡੀ ਵੀ ਦਰਖਾਸਤ ਗਈ ਆ, ਐਸਐਸਪੀ ਸਾਹਿਬ ਨੂੰ ਦਿੱਤੀ ਦਰਖਾਸਤ, ਜਿਹੜੀ ਧਮਕੀਆਂ ਦੀ ਦਰਖਾਸਤ ਆ ਰਹੀ ਹੈ ਮੈਨੂੰ।
ਪ੍ਰਸ਼ਾਸਨ ਵੱਲੋਂ ਕੀ ਭਰੋਸਾ ਜਤਾਇਆ ਤੁਹਾਨੂੰ?
ਭਰੋਸਾ ਨਾ ਅੱਜ ਸਾਨੂੰ ਸ਼ਾਮ ਦਾ ਟਾਈਮ ਦਿੱਤਾ ਹੈ ਤੇ ਅਸੀਂ ਅੱਜ ਸ਼ਾਮੀ ਕਰਕੇ ਗੱਲ ਤੇ ਤੁਹਾਨੂੰ ਦੱਸਾਂਗੇ ਜੀ।
ਹਾਂਜੀ ਵੀਰ ਜੀ, ਤੁਹਾਨੂੰ ਉਹਨਾਂ ਦੇ ਕੋਲੋਂ ਖਤਰਾ ਹੈ?
ਹਾਂਜੀ ਵੀਰ ਜੀ, ਜ਼ਰੂਰ। ਮੇਰੇ ਪਰਿਵਾਰ ਨੂੰ ਅਗਰ ਮੈਨੂੰ ਕੁਝ ਹੁੰਦਾ ਰਸਤੇ ਵਿੱਚ, ਮੈਂ ਡਿਊਟੀ ਜਾਂਦਾ, ਆਪਣੀ ਕੰਮ ਕਾਰ ਕਰਦਾ, ਜਾਂ ਮੇਰੇ ਪਰਿਵਾਰ ਨੂੰ ਕੋਈ ਵੀ ਨੁਕਸਾਨ ਹੁੰਦਾ ਮੇਰਾ, ਉਹ ਜ਼ਿੰਮੇਵਾਰ ਹੋਣਗੇ। ਬਾਕੀ ਜਿਹੜੇ ਬੰਦੇ ਉਹਦੇ ਨਾਲ ਆ, ਠੀਕ ਹੈ ਜੀ, ਉਹ ਵੀ ਜ਼ਿੰਮੇਵਾਰ ਹੋਣਗੇ। ਜਿਹੜੇ ਉਹਦੇ ਨਾਲ ਮਦਦ ਕਰਦੇ ਆ, ਠੀਕ ਹੈ ਜੀ, ਉਹ ਵੀ ਜ਼ਿੰਮੇਵਾਰ ਹੋਣਗੇ। ਅਗਰ ਮੇਰਾ ਕੋਈ ਨੁਕਸਾਨ ਹੁੰਦਾ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤੇ ਉਹ ਜ਼ਿੰਮੇਵਾਰ ਹੋਣਗੇ।
ਇਹ ਜਿਹੜੀਆਂ ਧਮਕੀਆਂ ਹੈ, ਉਹਨਾਂ ਵੱਲੋਂ ਹੀ ਦਵਾਈਆਂ ਜਾ ਰਹੀਆਂ?
ਉਹਨਾਂ ਵੱਲੋਂ ਦਵਾਈਆਂ ਜਾ ਰਹੀਆਂ ਜੀ। ਜਦੋਂ ਫੋਨ ਦੇ ਵਿੱਚ ਕਹਿ ਰਿਹਾ ਮੈਨੂੰ ਕਿ ਉਹ ਤੋਂ ਤੂੰ ਮਾਫੀ ਮੰਗ, ਮਾਫੀ ਮੰਗ, ਠੀਕ ਹੈ ਜੀ, ਵੀਡੀਓ ਹੈਗੀ ਹੈ, ਮੈਂ ਵੀਡੀਓ ਰਿਕਾਰਡ ਕੀਤੀ ਆ। ਉਹ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਕਿ ਤੂੰ ਉਹ ਤੋਂ ਮਾਫੀ ਮੰਗ ਲਾ, ਨਹੀਂ ਤੇ ਤੇਰਾ ਨੁਕਸਾਨ ਪੱਕਾ 100% ਲਿਖਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਬੰਦੇ ਤੇ।
ਹਾਂਜੀ।
ਪ੍ਰਸ਼ਾਸਨ ਤੋਂ ਇਹੀ ਮੈਂ ਮੰਗ ਕਰਦਾ ਕਿ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ।